ਜੀ, ਕੀ ਹਾਲ ਨੇ ਜੀ? ਪ੍ਰੋਗਰਾਮ ਮਾਰ ਕੁਟਾਈ ਦੀ ਕਰਦੇ ਹਾਂ ਸ਼ੁਰੂਆਤ ਜੀ। ਸਭ ਤੋਂ ਪਹਿਲਾਂ ਤਾਂ ਇੰਟਰੋਡਕਸ਼ਨ ਜ਼ਰੂਰੀ ਹੈ। ਜਿੱਪ ਖੋਲ੍ਹ ਦਿੱਤੀ ਤਾਂ ਮਾਈਕ ਤਾਂ ਪੱਟਾ, ਰੁਕ ਜਾਓ, ਜਿੱਪ ਖੋਲ੍ਹਣੀ ਪੈਣੀ ਹੈ ਕਿਉਂਕਿ ਗਰਮੀ ਲੱਗਣ ਲੱਗ ਪਈ। ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ 1 ਮਿੰਟ, ਰੋਸਟਿੰਗ ਦਾ ਮਤਲਬ ਹੁੰਦਾ ਜਿਹੜਾ ਗੱਲਾਂ ਪੂਰੀਆਂ ਕਰੇ, ਗੱਲਾਂ ਦਾ ਕੜਾਹ ਬਣਾਵੇ, ਔਰ ਮਤਲਬ ਸੱਚਾਈ ਵੀ ਦੱਸੇ, ਇਹ ਨਹੀਂ ਵੀ ਝੂਠ ਹੀ ਤੁੰਨੀ ਜਾਵੇ। ਰੋਸਟਿੰਗ ਕਰਨਾ ਅਲੱਗ ਚੀਜ਼ ਹੈ, ਆਪਣੇ ਲੋਕਾਂ ਨੂੰ ਨਹੀਂ ਪਤਾ ਰੋਸਟਿੰਗ ਕੀ ਚੀਜ਼ ਹੈ। ਗਾਲ ਮੰਦਾ ਚੱਲ ਕੱਢਦਾ ਬੰਦਾ, ਇਹ ਚੀਜ਼ ਹੁੰਦੀ ਰੋਸਟਿੰਗ, ਜੋ ਕਿ ਬੈਕਵਰਡ ਫਿਰ ਤਾਂ ਹੀ ਕਹਾਉਣੇ ਆਪਾਂ ਬੈਕਵਰਡ ਕਿਉਂ ਆ। ਤੇ ਹੁਣ bhana sidhu ਮੈਨੂੰ ਫੋਨ ਕਰੀ ਜਾਂਦੇ ਆਡੇ ਏਰੀਏ ਦੇ ਬੰਦੇ, ਭਾਨੇ ਸਿੱਧੂ ਬਾਰੇ ਬੋਲ, ਭਾਨੇ ਸਿੱਧੂ ਬਾਰੇ ਬੋਲ। ਨਹੀਂ, ਭਾਨੇ ਸਿੱਧੂ ਬਾਰੇ ਬੋਲ। ਜਰੋ ਤੁਸੀਂ ਆਪਣੇ, ਤੈਨੂੰ ਅੱਗੇ ਮੈਂ ਸਵੇਰੇ ਵੀ ਸਮਝਾਇਆ ਵੀ ਆਪਣੇ ਏਰੀਏ ਦੇ ਵਿੱਚ ਜੱਟਵਾਦ, ਮੈਂ ਜੱਟ ਕੌਮ ਨੂੰ ਨਹੀਂ ਕਹਿ ਰਿਹਾ, ਜੱਟ ਕੌਮ ਤੇ ਅਲੱਗ ਚੀਜ਼ ਹੈ, ਜਿਹੜੇ ਖੇਤਾਂ ਜੱਟ ਕੌਮ ਕਰਜ਼ੇ ਦੇ ਥੱਲੇ ਦੱਬੀ ਹੋਈ ਆ, ਜੱਟਾਂ ਦਾ ਬਹੁਤ ਮਾੜਾ ਹਾਲ ਹੈ। ਇੱਕ ਜਿਹੜੀ ਜੱਟਵਾਦ ਪਰਸਨੈਲਿਟੀ ਹੈ ਨਾ, ਜੱਟਵਾਦ, ਇਹਨੇ ਬਹੁਤ ਕੰਮ ਖਰਾਬ ਕੀਤਾ ਹੈ। ਤੁਸੀਂ ਮੰਨੋਗੇ ਨਹੀਂ, ਜੱਟਵਾਦ ਨੇ ਇੰਨਾ ਬੇੜਾ ਗਰਕ ਕਰਕੇ ਰੱਖ ਤਾ ਨਾ, ਠੀਕ ਹੈ, ਜਿਹੜੇ ਜੱਟਾਂ ਦੇ ਜੱਟ ਕਿਉਂ, ਜੱਟ ਬਰਾਦਰੀ ਨਾਲ ਕਮਿਊਨਿਟੀ ਰੱਖਦੇ ਸੀ, ਉਹਨਾਂ ਨੇ ਜੱਟਵਾਦ ਦੀ ਇਸ ਲਾਈਨ 'ਚ ਆ ਕੇ ਆਪਦਾ ਕੰਘਾ ਕਰਾ ਲਿਆ, ਠੀਕ ਹੈ। ਹੁਣ ਜੱਟਵਾਦ, ਜੱਟਵਾਦ ਇੰਨਾ ਚੱਲਿਆ ਖੜਾ ਹੈ, ਜਿੱਥੇ ਜੱਟ ਨਹੀਂ ਉੱਥੇ ਕਲਾਕਾਰਾਂ ਦਾ ਨਾਂ ਵੀ ਆਵਦੇ ਜੱਟ ਬਦਲੀ ਜਾਂਦੇ ਆ। ਕਈ ਕਲਾਕਾਰ ਹੈਗੇ ਆ, ਕਿਉਂਕਿ ਜੇ ਕਲਾਕਾਰ ਦੇ ਨਾਮ ਮਗਰ ਜੱਟ ਨਾ ਲੱਗਿਆ, ਮਾਨ ਨਾ ਲੱਗਿਆ, ਸਿੰਘ ਨਾ ਲੱਗਿਆ, ਸਿੱਧੂ ਨਾ ਲੱਗਿਆ, ਨਹੀਂ ਚੱਲਣਾ। ਵੇਖ ਲਿਆ ਜੀ, ਖਾਨ ਭੈਣੀ ਵਾਲਾ ਤੁਸੀਂ ਕਹੋਗੇ ਕਿਵੇਂ ਚੱਲ ਗਿਆ? ਵੀਰੇ, ਖਾਨ ਭੈਣੀ ਵਾਲਾ ਲਿਖਤ ਬੜੀ ਤਗੜੀ ਸੀ, ਪਰ ਅਜੇ ਵੀ ਇੰਡਸਟਰੀ 'ਚ ਉਹਨੂੰ ਉਹੋ ਜਿਹੀ ਜਗ੍ਹਾ ਨਹੀਂ ਮਿਲ ਰਹੀ। ਅਗਲੇ ਦੀ ਲਿਖਤ ਐਂ ਜਿਹੀ ਸੀ, ਠੀਕ ਹੈ। ਪਹਿਲੀ ਵਾਰ ਜਦੋਂ ਉਹਨੇ ਗਾਣਾ ਦਿੱਤਾ ਸੀ, ਗੱਡੀਆਂ 'ਚ ਵੱਜਦੇ ਆ ਗਾਣੇ ਮੇਰੀ ਜਾਨ ਦੇ, ਭੈਣੀ ਵਾਲੇ, ਭੈਣੀ ਵਾਲੇ, ਭੈਣੀ ਵਾਲੇ ਖਾਨ ਦੇ, ਉਹ ਤਾਂ ਚੜ੍ਹ ਗਿਆ, ਠੀਕ ਹੈ। ਤੇ ਨਹੀਂ ਤਾਂ ਬਾਕੀ ਅਦਰਵਾਈਜ਼ ਜੱਟ ਕਮਿਊਨਿਟੀ ਨੂੰ ਜ਼ਿਆਦਾ ਸਪੋਰਟ ਮਿਲਦੀ ਹੈ। ਸਾਰੀਆਂ ਕਮਿਊਨਿਟੀਆਂ ਨਾਲ ਪਿਆਰ ਆ, ਕਿਸੇ ਨਾਲ ਕੋਈ ਨਫ਼ਰਤ ਨਹੀਂ। ਬਸ ਗੱਲ ਹੈਗੀ ਹੈ ਜੱਟਵਾਦ ਦੀ। ਹੁਣ ਜੱਟਵਾਦ ਫੈਲਿਆ ਪਿਆ ਯਾਰ ਜਗ੍ਹਾ ਜਗ੍ਹਾ ਤੇ। ਤੇ ਹੁਣ ਮੰਨ ਕੇ ਚੱਲੋ ਭਾਨੇ ਸਿੱਧੂ ਦੀ ਜਗ੍ਹਾ ਤੇ ਮਿੰਟੂ ਕੁਆਟਰਾਂ ਵਾਲਾ ਹੁੰਦਾ, ਇੱਕ ਗੱਲ ਕਰੋ, ਕੋਈ ਸਪੋਰਟ ਨਹੀਂ ਹੋਣੀ ਸੀ, ਐਵੇਂ ਹੁੰਦਾ, ਕੋਈ ਸਪੋਰਟ ਨਹੀਂ ਹੋਣੀ ਸੀ। ਹੁਣ ਪੇਜਾਂ ਵਾਲੇ ਆਪਣਾ ਸਾਈਕੋਲੋਜੀਕਲ ਫੈਕਟਰ ਉਹਨਾਂ ਨੇ ਇੰਨਾ ਵੀਕ ਕੀਤਾ ਨਾ, ਉਹਨਾਂ ਦੇ ਕੁਛ ਪੇਜ ਬਣੇ ਹੋਏ ਨੇ। ਖੂਸਿਆਂ ਦੀ ਵਲੈਤ ਕਿਉਂ ਕਹਿੰਦੇ ਨੇ ਜਲਾਲਾਬਾਦ ਨੂੰ? ਚੰਡੀਗੜ੍ਹ ਜਾਂਦੇ, ਖੂਸਿਆਂ ਦੀ ਵਲੈਤ ਆ ਗਈ, ਕਿਉਂ ਕਹਿੰਦੇ ਨੇ? ਖੂਸੇ। ਆਪਾਂ ਮੰਨਿਆ ਕਿ ਆਪਾਂ ਟੈਲੈਂਟ ਦੀ ਫੁੱਲ ਕਮੀ, ਟੈਲੈਂਟ ਦਾ ਇਸਤੇਮਾਲ ਆਪਾਂ ਨੂੰ ਕਰਨਾ ਨਹੀਂ ਆਉਂਦਾ। ਹੁਣ ਉਹਨਾਂ ਦੇ ਤੁਸੀਂ ਰੀਲਾਂ ਵੇਂਹਦੇ ਜੇ, bhana sidhu ਦਾ ਉਹ ਬੜੀ ਮੀਮ ਬਣਾ ਬਣਾ ਕੇ ਐਵੇਂ ਬਾਈ ਆ ਬਾਈ ਆਈ, ਉਹ ਫਲਾਣਾ ਫਲਾਣਾ ਢਿਮਕਣਾ। ਇਹ ਵੀਰੇ ਸਾਰਾ ਹੁੰਦਾ ਫੇਮ ਦਾ ਚੱਕਰ। ਉਹ ਰੀਲਾਂ ਤੁਹਾਡੇ ਦਿਮਾਗ ਤੇ ਆਂਦੀਆਂ ਨੇ, ਠੀਕ ਹੈ, ਤੁਸੀਂ bhana sidhu, bhana sidhu ਕੀਤੀ ਜਾਂਦੇ, ਠੀਕ ਹੈ। ਯਾਰ, ਉਹ ਤਾਂ ਕਨਸਟੀਟਿਊਸ਼ਨ ਫੈਸਲਾ ਕਰੇਗੀ, ਆਰਟੀਕਲ ਜਿਹੜੇ ਲੱਗੇ ਉਹਦੇ ਤੇ, IPC ਦੀ ਧਾਰਾਵਾਂ ਜਿਹੜੀਆਂ ਲੱਗੀਆਂ, ਉਹ ਤਾਂ ਕਨਸਟੀਟਿਊਸ਼ਨ ਜੁਡੀਸ਼ਰੀ ਕਰੇਗੀ, ਜੋ ਕੁਛ ਹੋਇਆ ਪਤਾ ਲੱਗ ਜਾਏਗਾ, ਸੱਚ ਕਿ ਝੂਠ ਹੈ, ਪੁਲਿਸ ਨੇ ਚੱਕਿਆ ਜਾਂ ਕਿਉਂ ਚੱਕਿਆ, ਕੀ ਕਾਰਨ ਹੈ। ਚੱਕਣਾ ਤਾਂ ਯਾਰ ਪੈਂਦਾ ਹੀ, ਹੁਣ ਧਰਨਾ ਲਾਉਣ ਤੇ ਚੱਕਣਗੇ, ਹੋਰ ਕੀ ਹੈ, ਹੋਰ ਕੀ। ਉੱਥੇ ਉਹਨਾਂ ਨੂੰ ਕੜਾਹ ਦਾ ਪ੍ਰਸ਼ਾਦ ਬਣਾ ਕੇ, ਕੜਾਹ ਬਣਾ ਕੇ ਉਹਨਾਂ ਨੂੰ ਖਵਾਉਣ ਦੇ, ਲੱਡੂ ਦੇਸੀ ਘਿਓ ਦੇ ਦੇਵਣ ਦੇ। ਜਾਂ ਤੇ ਵੀਰੇ ਜਿਵੇਂ ਟੀਚਰਾਂ ਨੂੰ ਚੁੱਕਦੀਆਂ ਨੇ ਨਾ, ਉਹ ਰੱਤੀ ਲਾਲ ਹੋ ਜਾਂਦੀ। ਮੁੰਡੇ ਨੂੰ ਪਈ ਸੀ, ETT ਤੇ BEd ਵਾਲੇ ਗਏ ਸੀ, ਉਹਨਾਂ ਨੇ ਡਾਂਗ ਠੁੱਕੀ ਸੀ ਤੇ ਰੱਤੀ ਲਾਲ ਹੋਈ ਰਹੀ ਇੱਥੋਂ, ਆਹ ਚੀਜ਼ ਰੱਤੀ ਲਾਲ। ਤੇ ਮੈਂ ਭਾਨੇ ਸਿੱਧੂ ਨੂੰ ਕਿਉਂ ਸਪੋਰਟ ਕਰਾਂ ਯਾਰ? ਲੱਖੇ ਸਿਧਾਣਾ, ਬੋਲੀ, ਬੋਲੀ ਹੈ ਯਾਰ। ਸਾਡੇ ਏਰੀਏ ਚ ਆ ਬੋਲੀ, ਤੈਨੂੰ ਪਤਾ ਲੱਗੇ, ਤੈਨੂੰ ਬੋਲੀ ਦਾ ਇਤਿਹਾਸ ਪਤਾ ਲੱਗੇ। ਗੱਡੀ ਤੇ ਨਾਂ ਆ ਊੜਾ ਊਰਾ ਪਰਾ ਲਿਖਾ ਕੇ ਪੰਜਾਬੀ ਚ ਕੀ ਤੂੰ ਬਣਿਆ ਫਿਰਨਾ ਹੈ? ਠੀਕ ਹੈ, ਤੂੰ ਆਵਦੇ ਆਪ ਨੂੰ ਕੀ ਸਮਝਣਾ ਹੈ? ਬਦਮਾਸ਼ ਤੂੰ ਹੋਵੇਂਗਾ, ਵੈਰੀ ਗੁੱਡ, ਮੈਨੂੰ ਗੋਲੀ ਮਾਰ ਦੇ ਭਾਵੇਂ, ਕੋਈ ਚੱਕਰ ਨਹੀਂ ਯਾਰ, ਬਟ ਗੱਲ ਸਹੀ ਹੈ, ਸਹੀ ਹੈ, ਤੱਥਾਂ ਦੇ ਆਧਾਰ ਤੇ ਗੱਲ ਕਰਦਾ ਪਿਆ ਮੈਂ, ਮੈਂ ਤੱਥ ਤੋਂ ਬਿਨਾਂ ਕਦੇ ਗੱਲ ਨਹੀਂ ਕੀਤੀ। ਤੂੰ ਬੋਲੀਆਂ ਦੀ ਗੱਲ ਕਰਨਾ, ਤੂੰ ਇੱਥੇ ਆ ਬਾਰਡਰ ਪੱਟੀ ਤੇ, ਤੈਨੂੰ ਬੋਲੀ ਦਾ ਇਤਿਹਾਸ ਕੀ, ਪੰਜਾਬੀ ਬੋਲੀ, ਸਾਰਾ ਕੁਛ। ਫਿਰੋਜ਼ਪੁਰ ਜ਼ਿਲ੍ਹਾ ਸਾਰਿਆਂ ਤੋਂ ਵੱਡਾ ਹੈ, ਚਲ ਮੰਨਿਆ ਕਿ ਫਾਜ਼ਿਲਕਾ ਚ ਵੰਡਿਆ ਗਿਆ ਹੁਣ, ਮੁਕਤਸਰ ਚ ਵੰਡਿਆ ਗਿਆ, ਤੈਨੂੰ ਸਾਰਾ ਕੁਛ ਮਿਲੇਗਾ। ਤੂੰ ਪੰਜਾਬੀ ਕਹਿਣਾ ਖਤਮ, ਹੋਂਦ ਖਤਮ ਹੁੰਦੀ ਪਈ ਹੈ, ਹੋਂਦ ਸਾਡੀ ਖਤਮ ਹੁੰਦੀ ਪਈ, ਬਰਾਦਰੀ ਦੀ ਗੱਲ ਕਰੀਏ, ਠੀਕ ਹੈ। ਹੁਣ ਸਾਡੀ ਬੈਕਵਰਡ ਬਰਾਦਰੀ ਹੈ, ਠੀਕ ਹੈ, ਬਾਰਡਰ ਪੱਟੀ ਤੇ ਰਾਏ ਸਿੱਖ ਬੈਠੇ ਨੇ, ਹੋਰ ਕੋਈ ਨਹੀਂ ਬੈਠਾ, ਠੀਕ ਹੈ। ਉਹਨਾਂ ਦੀ ਮੁਸ਼ਕਲਾਂ ਕਿਸੇ ਨੇ ਨਹੀਂ ਹੱਲ ਕੀਤੀਆਂ, ਠੀਕ ਹੈ। ਅਜੇ ਵੀ ਬੁੜੀਆਂ ਬਾਹਰ ਬਹਿਣ ਜਾਂਦੀਆਂ ਨੇ, ਅੱਗੇ ਵੀ ਮੈਂ ਗੱਲ ਕਰ ਚੁੱਕਿਆ। ਚਲ ਛੱਡੋ ਇਹਨਾਂ ਗੱਲਾਂ ਨੂੰ, ਰੋਸਟ ਦੀ ਕਰਦੇ ਆਂ ਸ਼ੁਰੂਆਤ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਐਵੇਂ ਗੱਲ ਸੁਣੇ, ਤੇ ਇਸ ਲਈ ਰੋਸਟ ਦਾ ਕਰਦੇ ਆਂ ਨਵੀਂ ਐਨਕ ਲਾ ਕੇ ਖਾਤਮਾ। ਤੇ ਸ਼ੇਅਰ, ਲਾਈਕ, ਕਮੈਂਟ। ਸਭ ਤੋਂ ਪਹਿਲਾਂ BRanded rai channel ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਭਾਨੇ ਸਿੱਧੂ ਨੂੰ ਫਿਰ ਗੜੋ, ਲੱਖੇ ਸਿਧਾਣੇ ਨੂੰ ਗੜੋ, ਭੈਣ ਚੋਦ ਆਪਾਂ ਕੀ ਲੈਣਾ, ਆਪਾਂ ਬੈਕਵਰਡ ਏਰੀਆ ਦੀ ਗੱਲ ਕਰੀਏ, ਜੱਦੀ ਪੁਸ਼ਤੀ bhana sidhu, ਹੁਣ ਆਪਣੇ ਏਰੀਆ ਦੇ ਵਿੱਚ ਪੇਜ ਬਣਾਈਏ, ਕੋਈ ਬੰਦਾ ਕਮਿਊਨਿਟੀ, ਭੈਣ ਚੋਦ ਕਮਿਊਨਿਟੀ ਜ਼ਰੂਰੀ ਏ ਕੰਜਰੋ, ਕਮਿਊਨਿਟੀ ਜ਼ਰੂਰੀ ਏ, ਭਾਵੇਂ ਰਾਏ ਸਿੱਖ, ਭਾਵੇਂ ਕੰਬੋਜ, ਭਾਵੇਂ ਕੀ ਏ, ਏਕਤਾ ਜ਼ਰੂਰੀ ਏ। ਆਪਾਂ ਸਾਰੇ ਏਕਤਾ ਚ ਰਹੀਏ, ਕੋਈ ਗੱਲ ਹੋਵੇ, ਭੈਣ ਚੋਦ ਪਤਾ ਹੋਵੇ, ਨੌਜਵਾਨ ਮੁੰਡੇ ਆ, ਪੜ੍ਹੇ ਲਿਖੇ ਮੁੰਡੇ ਆ, ਕਮਿਊਨਿਟੀ ਹੋਵੇ, ਠੀਕ ਹੈ ਨਾ? ਇਹ ਨਹੀਂ ਵੀ ਕੋਈ ਚੱਕ ਕੇ ਗਰੀਬ ਬੰਦੇ ਨੂੰ ਲੈ ਜਾਵੇ ਤੇ ਕੋਈ ਕਮਿਊਨਿਟੀ ਬਣਾਓ ਯਾਰ, ਹੈਲਪ ਕਰੋ ਯਾਰ ਮੇਰੀ। ਕੋਈ ਮੈਂ ਕੋਈ ਐਡਾ ਰਾਜਾ ਹੁੰਦਾ ਤਾਂ ਮੈਂ ਕਰ ਲੈਂਦਾ, ਠੀਕ ਹੈ। ਆ ਗੰਦੇ ਜਿਹੇ ਫੋਨ ਤੋਂ ਵੀਡੀਓ ਬਣਾਉਣਾ ਹੁੰਦਾ, ਗੰਦੇ ਜਿਹੇ ਫੋਨ ਤੋਂ। ਟਰਾਈਪੋਡ ਪੁੱਛੋ ਕਿਵੇਂ ਲਿਆ ਹੈ। ਮੇਰੇ ਡੈਡੀ ਤੇ ਭਾਵੇਂ ਲੱਗਿਆ 26,000 ਲੋਨ ਤੇ ਜਾਂਦਾ, ਕੋਠੀ ਬਣਾਈ ਹੈ, ਠੀਕ ਹੈ ਨਾ? 50,000, 60-70 ਹਜ਼ਾਰ ਤਨਖਾਹ ਹੈ ਤੇ ਟਰਾਈਪੋਡ ਪੁੱਛੋ ਕਿਵੇਂ ਲਿਆ ਹੈ, ਮਿੰਨਤਾਂ ਕਰ ਕਰ ਕੇ ਮੈਂ ਵੀਡੀਓ ਬਣਾਉਣੀਆਂ ਕਰਨੀਆਂ ਨੇ। ਆਹ ਹੈਂਗਰ ਜਿਹਾ ਤਾਂ ਕੱਖ ਗੁੱਡੀਏ ਤੈਨੂੰ ਉੱਤੇ ਟੰਗ ਦੇਣਾ ਚਾਹੀਦਾ, ਜਿਹੜੀ ਨਿੱਕੀ ਗੁੱਡੀ ਹੈ, ਕਿਉਂਕਿ ਦੁਬਾਰਾ ਲਹਵੇ ਨਾ, ਇਹ ਗੁੱਡੀਆਂ ਜਸਲੀਨ ਕੌਰ ਵਰਗੀਆਂ ਨਿੱਕੀ ਨਿੱਕੀ ਗੁੱਡੀਆਂ ਦਾ ਖਰਾਬ ਕਰਦੇ, ਇੱਥੇ ਟੰਗ ਦੇਣੇ।